ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨ ਬਾਈ ਤਾਜ਼ੀਆਂ ਸੂਈਆਂ, ਤਿੰਨਾਂ ਮਗਰੀ ਬਾਈ ਵੱਛੀਆਂ ਨੇ ਤੇ ਇੱਕ ਗੱਭਣ ਵੈੜ ਆ ਬਾਈ। ਆਓ ਪੁੱਛ ਲੈਨੇ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ, ਬਹੁਤ ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਨੇੜੇ ਪਿੰਡ ਬਾਈ?
ਨੇੜੇ ਸਲਾਦਪੁਰ ਆ ਜਾਂਦਾ ਜੀ, ਰਾਮਪੁਰਾ ਫੂਲ, ਉਧਰ ਭਗਤਾ ਭਾਈ ਕਾ ਵਿਚਾਲੇ ਜਾ ਜਾਂਦਾ ਜੀ।
ਮੋਬਾਈਲ ਨੰਬਰ ਬੋਲ ਦਿਓ ਜੀ।
ਫੋਨ ਨੰਬਰ ਹੈ ਜੀ 9463842851 ਜੀ।
ਠੀਕ ਹੈ ਜੀ।
ਦੂਜਾ ਹੈਗਾ 707820605 ਜੀ।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਕਿਹੜਾ ਸੂਆ ਸੂਈ ਹੈ?
ਤੇ ਪਹਿਲਾ ਸੂਆ ਸੂਈ ਬਾਈ ਜੀ।
ਪਹਿਲਾ ਸੂਆ।
ਤੇ ਹੁਣੇ ਸੂਈ ਆ ਹਲੇ ਮਤਲਬ ਤੁਹਾਡੇ ਮੂਹਰੇ ਤੁਹਾਡੇ।
ਹੁਣੀ ਸੂਈ ਹੈ, ਠੀਕ ਹੈ।
ਹਾਂ, ਜੇਰ ਤਾਂ ਪਾਣੀ ਹਲੇ ਸੂ ਕੇ ਹਟੀ ਜੀ ਹੁਣੇ।
ਜੇਰ ਪੈਣੀ ਹੈ ਹਜੇ ਨਾ। ਅੱਛਾ, ਬੱਚਾ ਕੀ ਹੈ ਬਾਈ?
ਹਾਂ, 10 ਕੁ ਮਿੰਟ ਹੋਏ। ਵੱਛੀ ਦਿੱਤੀ ਜੀ, ਬਹੁਤ ਚੰਗੀ, ਬਹੁਤ ਚੰਗੀ ਵੱਛੀ ਹੈ ਜੀ, ਬਾਹਲੀ ਚੰਗੀ ਜੀ ਬੱਚੀ।
ਵੱਛੀ ਬਹੁਤ ਚੰਗੀ ਹੈ ਨਾ। ਵੱਛੀ ਦੀ ਕੁਆਲਿਟੀ ਚੈੱਕ ਕਰੋ ਬਾਈ, ਵੱਛੀ ਬਹੁਤ ਚੰਗੀ ਆ, ਨਾਸਾਂ ਨੂਸਾਂ ਗੁਲਾਬੀ ਆ, ਕੁਆਲਿਟੀ ਬਹੁਤ ਚੰਗੀ ਆ ਵੱਛੀ ਦੀ।
ਹਾਂਜੀ, ਬਾਹਲੀ ਚੰਗੀ ਜੀ ਵੱਛੀ ਦੀ, ਨਾਸਾਂ ਨੂਸਾਂ ਸਾਰੇ ਥਣ ਥੁਣ ਸਭ ਕੁਝ ਗੁਲਾਬ ਪੂਰੀ।
ਸਹੀ ਗੱਲ ਆ ਬਾਈ।
ਵੱਛੀ ਪਾਲਣ ਵਾਲੀ ਬਹੁਤ ਚੰਗੀ ਬੱਚੀ ਜੀ।
ਬੌਲਾ ਕੱਢਿਆ ਕਿ ਨਹੀਂ?
ਨਹੀਂ, ਬੌਲਾ ਹਲੇ ਮਤਲਬ ਥੋੜਾ ਹੀ ਕੱਢਿਆ ਜੀ।
ਅੱਛਾ, ਠੀਕ ਆ ਬਾਈ।
ਹਾਂ, ਉਹ ਤਾਂ ਹੁਣ ਬਹੁਤ ਚੰਗੀ ਚਵਾਈ, ਬਹੁਤ ਸੋਹਣਾ ਚੋਣਾ ਜੀ।
ਚਵਾਈ ਚਵਾਈ ਕਿਵੇਂ ਨਿਕਲੀ? ਖੋਲਿਓ ਬਾਈ, ਤੋਰ ਕੇ।
ਬਾਕੀ ਠੰਡੀ ਹੈ ਜੀ।
ਅਡਰ ਕਮਾਲ ਦਾ ਸੋਹਣਾ ਅਡਰ ਕਰਮ ਵਾਲੀ ਨੇ ਤਿਆਰ ਕਰਿਆ।
ਖੜ ਜਾ ਪੁੱਤ, ਪਿੱਛੇ ਪੁੱਤ।
ਕੱਲਾ ਕੱਲਾ ਥਣ ਗੁਲਾਬੀ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਮੈਂ ਤਾਂ ਹੁਣ ਸੂਈ ਕਰਕੇ ਕਿ ਹਲੇ ਬੱਚੇ ਦਾ ਬਾਹਲਾ ਕਰੀ ਜਾਂਦੀ ਆ।
ਠੀਕ ਆ ਬਾਈ।
ਹਾਂਜੀ,
ਪ੍ਰਿੰਟ ਪ੍ਰੁੰਟ ਬਹੁਤ ਚੰਗਾ, ਕੱਦ ਵਿੱਡ ਠੀਕ ਆ, ਰੰਗ ਰੂਪ ਚੰਗਾ ਬਾਈ।
ਬਾਕੀ ਥਣ ਥੁਣ ਬਾਹਲਾ ਚੰਗਾ ਲੱਗਿਆ ਜੀ।
ਥਣ ਬਹੁਤ ਚੰਗਾ, ਗੁਲਾਬੀ ਥਣ ਆ, ਮੁੱਠੀ ਵਾਲਾ ਥਣ ਆ ਬਾਈ।
ਹਾਂ ਬਾਈ, ਹਾਂਜੀ,
ਚਵਾਈ ਚੁਈ ਬਾਈ ਕਹਿੰਦਾ ਨੰਬਰ 1 ਆ।
ਚਵਾਈ ਚੂਈ ਤਾਂ ਬਾਹਲੀ ਚੰਗੀ ਹੈ ਜੀ, ਮੋਟਾ ਮੋਟਾ ਚੋਣਾ।
ਵੱਡੀ ਗੱਲ ਬੱਚਾ ਵੀ ਮਗਰ ਵੱਛੀ ਆ, ਕਿਉਂ ਵੱਛੀ ਨੇ ਵੀ ਬਾਈ ਨਾਲ ਹੀ ਤਿਆਰ ਹੋ ਜਾਣਾ ਸਾਲ ਡੇਢ ਸਾਲ ਨੂੰ। ਤੋਰਾ ਤਾਰਾ ਵੀ ਚੰਗਾ ਕਰਮ ਵਾਲੀ ਦਾ। ਕੀ ਮੁੱਲ ਆ ਬਾਈ ਜਾਇਜ਼ ਜਿਹਾ?
ਮੁੱਲ ਬਾਈ ਜੀ ਆਪਣੇ ਜਮਾਂ ਬਿਲਕੁਲ ਜਾਇਜ਼ ਹੋਣਗੇ, ਸੌਦੇਬਾਜ਼ੀ ਵਾਲਾ ਨਹੀਂ ਬਾਹਲਾ ਹੋਣਾ।
ਠੀਕ ਆ।
ਇਹ 48,000 ਦੀ ਵੱਛੀ ਦੇ ਦਾਂਗੇ ਜੀ।
48,000 ਰੁਪਇਆ, ਮਾਨਤਾਨ ਹੋ ਜੂ ਵਿੱਚੋਂ।
ਹਾਂਜੀ ਹਾਂਜੀ, ਮਾਨ ਤਾਨ ਛੋੜ ਛੱਪੜਾ ਕਰ ਲਾਂਗੇ।
ਠੀਕ ਆ, ਜਮਾ ਜਾਇਜ਼ ਮੁੱਲ 48,000 ਰੁਪਇਆ, ਬਾਕੀ ਜਿਹੜਾ ਮਾਨਤਾਨ ਜ਼ਰੂਰ ਹੋ ਜੂ।
ਬੈੜ ਪੂਰੀ ਸਾਫ ਸੁਥਰੀ ਹੈ, ਥਣ ਥੁਣ ਦੂਜੇ ਸੂਏ ਵਰਗਾ ਥਣ ਲੱਗਿਆ ਬੱਚੀ ਨੂੰ।
ਥਣ ਦੇਖੋ, ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਆਰਡਰ ਕਮਾਲ ਦਾ।
ਬਾਕੀ ਜਾਤ ਆ ਬੈੜ, ਕੋਈ ਐ ਨਹੀਂ ਠੰਡੀ ਹੈ, ਕੋਈ ਚੱਕਰ ਨਹੀਂ।
ਸੂਈ ਸਵਾਈ ਆ, ਮੁੱਲ ਜਮਾ
ਬਾਕੀ ਬੱਚੀ ਬਹੁਤ ਚੰਗੀ ਜੀ, ਵੱਛੀ ਨੂੰ ਬੰਦਾ।
ਮੁੱਲ ਜਾਇਜ਼ ਆ ਯਾਰ 48,000 ਹਨਾ।
ਹਾਂਜੀ, ਮੈਂ ਕਿਹਾ ਜਮਾਂ ਜਾਇਜ਼ ਆਪਾਂ, ਯਾਨੀ ਇਹਨੂੰ ਵੀ ਬੰਦਾ ਜੇ ਸੌਦੇਬਾਜ਼ੀ ਵਾਲਾ ਜਾਂ ਵੱਧ ਮੰਨੂ, ਉਹ ਤਾਂ ਅਗਲੇ ਦਾ ਖਿਆਲ ਹੈ ਜੀ, ਆਪਾਂ ਮੁੱਲ ਉਹਦਾ ਫਿਰ ਫਾਇਦਾ ਨਹੀਂ ਗੱਲ ਦਾ।
ਸਹੀ ਗੱਲ ਆ ਬਾਈ।
ਮੁੱਲ ਜਮਾਂ।
ਅੱਗੇ ਬਾਈ 2 ਨੰਬਰ, ਕਿਹੜਾ ਸੂਆ ਸੂਈ ਆ?
ਇਹ ਵੀ ਪਹਿਲਾ ਸੂਆ ਸੂਈ ਬਾਈ ਜੀ, ਇਹ ਕੱਲ ਸੂਈ ਹੈ ਜੀ।
ਕਦੋਂ ਸੂਈ ਆ ਬਾਈ? ਕੱਲ ਸੂਈ ਆ।
ਹਾਂਜੀ, ਇਹਦੇ ਮਗਰ ਵੀ ਵੱਛੀ ਹੈ ਜੀ।
ਬੱਚਾ ਕੀ ਇਹਦੇ ਮਗਰ? ਤੇ ਅਡਰ ਕਮਾਲ ਆ ਹਨਾ।
ਬਾਕੀ ਸਫਾਈ ਦੇਖੋ ਜੀ ਤੁਸੀਂ, ਦੇਖੋ ਜੀ ਸਫਾਈ, ਮਤਲਬ ਹਲੇ ਬੌਲੇ ਜਾਂ ਢਿੱਲਾਂ ਹਲੇ ਵੀ ਪੰਗੇ ਕੱਢਣੀਆਂ ਨੇ ਜਿਉਂ ਜਿਉਂ ਦੁੱਧ ਤੇਜ਼ ਜੋ।
ਸਫਾਈ ਦੇਖੋ ਲੇਵੇ ਦੀ, ਕੱਲਾ ਕੱਲਾ ਥਣ ਬਾਈ, ਮੁੱਠੀ ਵਾਲਾ ਥਣ। ਸਹੀ ਗੱਲ ਆ ਬਾਈ।
ਥਣ ਦੇਖੋ ਜੀ ਲੱਗਿਆ ਸਾਫ ਕਿੰਨਾ, ਇੱਕ ਨੰਬਰ ਜੀ।
ਥਣ ਬਹੁਤ ਚੰਗਾ, ਚਵਾਈ ਚਵਾਈ।
ਬਾਕੀ ਠੰਡੀ ਬਹੁਤ ਆ, ਇੱਧਰ ਦੀ ਥਣ ਦੇਖੋ ਜੀ ਤੁਸੀਂ ਕਿੰਨਾ ਚੰਗਾ ਥਣ।
ਸਹੀ ਗੱਲ ਆ। ਕਿੰਨੇ ਕੁ ਬੋਲੇ ਦੇ ਆ ਬਾਈ?
ਹਲੇ ਤਾਂ ਬਾਈ ਮਤਲਬ 9-10 ਲੀਟਰ ਬੋਲਾ ਹੋਊਗਾ, ਐਵੇਂ ਬੋਲਾ ਕਹੀਏ।
ਠੀਕ ਆ।
ਬਾਕੀ ਹੁਣ ਦੁੱਧ ਤਾਂ ਬਰੀਕ ਆ ਗਈ, ਮਤਲਬ ਬਰੀਕਿੰਗ ਵਾਲੀ ਆ, ਸਮਾਈ ਨਾ।
ਬੱਚਾ ਵੱਛੀ ਆ, ਹੈਂ? ਵੱਛੀ ਵੀ ਚੰਗੀ ਆ ਨਾ ਮਗਰ।
ਹਾਂਜੀ, ਬੱਚੀ ਮਗਰ ਜੀ। ਹਾਂਜੀ ਹਾਂਜੀ, ਦੱਸੀ ਵਧੀਆ ਜੀ।
ਠੀਕ ਆ ਬਾਈ, ਖੋਲੇ ਬਾਈ ਤੋਰੇ।
ਚੱਲ ਪੁੱਤ,
ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਆਰਡਰ ਕਮਾਲ ਦਾ ਬਾਈ।
ਇੱਧਰ
ਚਵਾਈ ਚ ਵੀ ਬਾਈ ਕਹਿੰਦਾ ਚੰਗੀ ਆ, ਬੱਚਾ ਵੀ ਮਗਰ ਬੱਚੀ ਆ, ਬੱਚੀ ਵੀ ਚੰਗੀ ਆ, ਫੇਸ ਵੀ ਕਰਮ ਵਾਲੀ ਦਾ ਚੰਗਾ ਗਾ।
ਇੱਧਰ ਹੀ ਤੋਰ ਲਓ।
ਬਾਕੀ ਤੋਰਾ ਤਾਰਾ ਚੈੱਕ ਕਰ ਲਓ, ਤੋਰਾ ਤਾਰਾ ਵੀ ਚੰਗਾ ਗਾ। ਕੀ ਮੁੱਲ ਆ ਬਾਈ ਜਾਇਜ਼ ਜਰਾ?
ਬਾਈ ਜੀ 48,000 ਦੀ ਇਹ ਦੇ ਦਾਂਗੇ।
ਮਾਨਤਾਨ ਹੋ ਜੂ?
ਹਾਂਜੀ ਬਸ ਮਾਨਤਾਨ ਬਸ ਉਵੇਂ ਕਰ ਲਾਂਗੇ ਬਸ।
ਓਕੇ ਬਾਈ, 48,000 ਰੁਪਿਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਆ ਬਾਹਲੀ ਸਾਫ ਆ ਜੀ ਬੈੜ, ਗਾਂ ਨੂੰ ਵੀ ਵਧਣ ਵਾਲੀ ਚੀਜ਼ ਆ।
ਮੁੱਲ ਬਾਈ ਨੇ ਜਾਇਜ਼ ਹੀ ਰੱਖਿਆ ਬਾਈ, ਕੋਈ ਬਾਈ ਕਹਿੰਦਾ ਆਪਾਂ ਸੌਦੇਬਾਜ਼ੀ ਵਾਲਾ ਚੱਕਰ ਨਹੀਂ ਰੱਖਿਆ ਵੀ ਮੰਗ ਲਾ 55 ਹਨਾ ਬਾਈ।
ਹਾਂ ਜੀ, ਮੁੜ ਕੇ ਮੰਗਣ ਤੋਂ ਨਹੀਂ ਆਪਾਂ ਮੰਗੀ ਜਾਂਦੇ, ਆਪਾਂ ਦੇਣੀ ਆ ਵੀਡੀਓ। 55 60 ਮੰਗ ਲੈਂਦਾ ਜੀ ਅਗਲਾ।
ਠੀਕ ਆ ਬਾਈ। 48,000 ਰੁਪਿਆ ਮੁੱਲ ਆ, ਮਾਨਤਾਨ ਮਾੜਾ ਮੋਟਾ ਵਿੱਚੋਂ ਜ਼ਰੂਰ ਹੋ ਜੂ। ਆਰਡਰ ਚੰਗਾ, ਥਣ ਤੋਂ ਚੰਗਾ ਬਾਈ।
ਬਾਕੀ ਆਪਾਂ ਇਹਦੀਆਂ ਆਪਾਂ ਧਾਰਾਂ ਵੀ ਭਾਈ ਦਿਖਾ ਦਿੰਦੇ, ਅਗਲਾ ਕਹਿੰਦਾ ਖਣੀ ਵੀ ਉਹ ਤਾਂ ਹਲੇ ਮਤਲਬ ਬੱਚਾ ਉੱਠਦਾ ਨੀ ਗਾ, ਪਤਾ ਨਹੀਂ ਧਾਰਾਂ ਮਾਰੀਆਂ, ਬੱਚਾ ਹਲੇ ਹੁਣੀ ਸੂਈ ਆ ਉਹ, ਤੇ ਇਹਨੂੰ ਤਾਂ ਆਪਾਂ ਦਿਖਾ ਦਿੰਦੇ ਕੋਈ ਗੱਲ ਨੀ।
ਠੀਕ ਹੈ, ਓਕੇ।
ਬੰਦੇ ਫਿਰ ਵਹਿਮ ਨਹੀਂ ਰਹਿੰਦਾ ਮਨ 'ਚ, ਅਗਲਾ ਕਹਿੰਦਾ ਖਣੀ ਵੀ ਪਹਿਲਾਂ ਨਾ ਕੋਈ ਗਰਮ ਸ਼ਰਮ ਹੋ ਜਾਂ ਗੱਲਬਾਤ।
ਸਹੀ ਗੱਲ ਆ।
ਲੈ ਰਸ ਨਿਆਣਾ ਵੀ ਲਾ ਲਈਏ ਮਾੜਾ ਜਿਹਾ ਖਰੀ ਦਾ।
ਨਿਆਣਾ ਵੀ ਵਧੀਆ ਪਵਾ ਲੈਂਦੀ ਆ।
ਮੈਂ ਕਿਹਾ ਜਮਾ ਨਹੀਂ, ਕੋਈ ਗੱਲ ਹੀ ਨਹੀਂ ਜੀ, ਔਲ ਛੋਲ ਕੋਈ ਨਹੀਂ ਜੀ। ਦੇਖੋ ਜੀ ਥਣ ਕੱਢਿਆ ਬੈਠ ਨੇ, ਮੈਂ ਗਲਾਸ ਸਾਰ ਕੇ ਥਾਣਾ ਜੀ ਬੈਠ ਨੂੰ।
ਥਣ ਬਹੁਤ ਚੰਗਾ ਹਨਾ। ਸਹੀ ਗੱਲ ਆ।
ਹਾਂਜੀ ਹਾਂ, ਚਵਾਈ ਦੇਖ ਲਓ ਜੀ, ਕੋਈ ਔਲ ਛੋਲ ਜਮਾ ਹੀ ਨਹੀਂ। ਲੈ ਬੜਾ ਚੰਗਾ ਜੀ।
ਚੂਣ ਚੰਗਾ ਹਨਾ, ਚਵਾਈ ਬਹੁਤ ਚੰਗੀ ਆ। ਲੈ ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ ਬਾਈ।
ਹਾਂ ਆਹ ਮੂਹਰਲੇ ਥਾਂ ਤੇ ਮਗਰਲੇ ਦੇਖ ਲਓ, ਮੋਟੀ ਮੋਟੀ ਚਵਾਈ ਲੱਗੀ ਜੀ।
ਸਹੀ ਗੱਲ ਆ, ਮੋਟੀ ਮੋਟੀ ਚਵਾਈ ਆ ਲੈ।
ਬਾਕੀ ਔਲ ਛੋਲ ਤਾਂ ਜਮਾ ਹੀ ਨਹੀਂ ਜੀ, ਬਾਹਲੀ ਠੰਡੀ ਆ।
ਸਹੀ ਗੱਲ ਆ ਬਾਈ। ਮੁੱਲ 48,000, ਮਾਨਤਾਨ ਜ਼ਰੂਰ ਹੋ ਜਾਊ। ਅੱਗੇ ਭਰਾ 3 ਨੰਬਰ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਈ ਹੈ ਬਾਈ ਜੀ, ਇਹ ਵੀ ਕੱਲ ਹੀ ਸੂਈ ਹੈ ਜੀ।
ਕਦੋਂ ਸੂਈ ਆ ਬਾਈ? ਕੱਲ ਹੀ ਸੂਈ ਆ। ਬੱਚਾ ਕੀ ਦਿੱਤਾ?
ਹਾਂ ਇਹਨੇ ਬੱਚੀ ਨੇ ਜਨਮ ਦਿੱਤਾ ਜੀ।
ਬੱਚੀ ਚੰਗੀ ਆ ਨਾ।
ਹਾਂਜੀ ਹਾਂਜੀ,
ਕਿੰਨੇ ਕੁ ਬੋਲੇ ਤੇ ਬਾਈ?
ਬਸ 10 ਕੁ 9-10 ਲੀਟਰ ਇਹਦੇ ਥੱਲੇ ਹੋ ਜੀ ਬੋਲਾ ਹਲੇ ਵੀ।
ਠੀਕ ਆ ਬਾਈ।
ਹਲੇ ਆਪਾਂ ਮੰਨ ਕੇ ਚਲੋ ਬੌਲੇ ਆ ਜੀ, ਐਵੇਂ ਆਪਾਂ ਵੀ ਗਾਂ ਦੁੱਧ ਤਾਂ ਹੁਣ ਮਤਲਬ ਸੇਵਾ ਨਾਲ ਦੇਣਾ ਜੀ ਬੜਾ ਨੇ। ਅੱਜ ਇਹ ਤਾਂ ਫਿਰ ਤਾਜ਼ੀਆਂ ਸੂਈਆਂ ਕੱਲ ਦੀਆਂ, ਜੋ ਜਿਵੇਂ ਹੁਣ ਸੂਈ ਆ, ਇਹ ਕੱਲ ਸੂਈ ਆ, ਮੰਨ ਕੇ ਚਲੋ। ਆਹ ਜੋਸ਼ ਜਾਸ ਦੇਖੋ ਜੀ,
ਆਰਡਰ ਕਮਾਲ ਆ ਨਾ।
ਦੇਖੋ ਜੀ ਪੂਰਾ ਫਿੱਟ ਫਾਟ ਆ, ਪੂਰਾ ਜੋਸ਼ ਆ, ਪੂਰੀ ਠੰਡੀ ਆ, ਦੋਵੇਂ ਦੋ ਲੱਤਾਂ ਫੜੀ ਆ, ਕੋਈ ਚੱਕਰ ਹੀ ਨਹੀਂਗਾ, ਮਤਲਬ ਹੀ ਨਹੀਂ ਜੀ।
ਸਹੀ ਗੱਲ ਆ ਬਾਈ। ਕਹਿੰਦੀ ਕੁਛ ਨਹੀਂ ਹਨਾ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ।
ਦੁੱਧ ਨੂੰ ਵੀ ਖਰੀ ਨਿਕਲੂ ਜੀ ਬੈੜ, ਮਤਲਬ ਸੇਵਾ ਵਾਲੇ ਬੰਦੇ ਕੋਲੇ ਜਾਵੜੀ ਕਾ। ਪਹਿਲਾਂ ਇਹ ਸੇਵਾ ਨਹੀਂ ਸੀ ਬੰਦੇ ਜੀ ਤੋਂ ਲਈ ਆਪਾਂ।
ਸਹੀ ਗੱਲ ਆ ਬਾਈ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਹਾਂਜੀ, ਬਾਕੀ ਖਾਣ ਪੀਣ ਬਹੁਤ ਚੰਗਾ ਜੀ, ਇੱਕ ਨੰਬਰ ਜੀ, ਨਾ ਹਿੱਲ ਚੁੱਲ, ਬਾਕੀ ਚਵਾਈ ਬਹੁਤ ਚੰਗੀ।
ਚਵਾਈ ਚੁਈ। ਠੀਕ ਆ।
ਹਾਂਜੀ,
ਮੁੱਲ ਬਾਈ ਇਹਦਾ
ਇਹਦਾ ਮੁੱਲ ਇਹ 38,000 ਦੀ ਦੇ ਦੇਣੀ ਜੀ ਬਸ।
ਮਾਨਤਾਨ ਹੋ ਜਾ।
ਬਸ ਮਾਨਤਾਨ ਬਸ ਆਪਣੇ ਸੌਦਿਆਂ ਚੋਂ ਵੀ ਹੋਣਾ ਜਿਵੇਂ ਆਪਾਂ।
38,000 ਰੁਪਿਆ ਮੁੱਲ ਆ ਬਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਚੰਗੀ ਆ ਬੜ ਸੁਨੱਖੀ ਆ, ਮੁੱਲ ਜਾਇਜ਼ ਹੀ ਰੱਖਿਆ ਬਾਈ ਨੇ।
ਹਾਂਜੀ,
ਫੇਸ ਚੰਗ,
ਜਮਾ ਤਾਜ਼ੀਆਂ ਬੈੜਾਂ ਜੀ, ਉਹਦੀ ਗੱਲ ਕੋਈ।
ਫੇਸ ਚੰਗਾ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਥਣ ਵੀ ਚੰਗਾ ਲੱਗਿਆ, ਚਵਾਈ ਵੀ ਚੰਗੀ ਆ ਬਾਈ ਕਹਿੰਦਾ।
ਚਵਾਈ ਦਿਖਾ ਦੇਣੇ ਜੀ,
ਬੱਚਾ ਵੀ ਮਗਰ ਬੱਚੀ ਆ, ਬੱਚੀ ਵੀ ਕੁਆਲਿਟੀ ਵਾਲੀ ਆ ਬਾਈ।
ਬੱਚੀ ਬਹੁਤ ਚੰਗੀ ਜੀ ਪਾਲਣ ਵਾਲੀ।
38,000 ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ।
ਮਾੜੇ ਦਿਖਾ ਦੇਣੇ ਜੀ ਧਾਰਾਂ, ਅਗਲੇ ਨੂੰ ਕੋਈ ਵਹਿਮ ਨਹੀਂ ਨਿਕਲਦਾ।
ਮਾਰ ਦੋ ਧਾਰਾਂ ਬਾਈ, ਕੋਈ ਨਾ।
ਪਹਿਲਾਂ ਕਹਿੰਦਾ ਖਣੀ ਰੇਟ ਘੱਟ ਆ, ਖਣੀ ਵੀ ਕੋਈ ਗਰਮ ਸ਼ਰਮ ਆ ਜਾਂ ਗੱਲਬਾਤ ਇਹਦੀ ਗੱਲ।
ਕੋਈ ਮਤਲਬ ਹੀ ਨਹੀਂ, ਨਿਆਣਾ ਲਾ ਲਾ ਤੇ ਨਾ ਲਾ ਲਾ, ਜਿਵੇਂ ਮਰਜ਼ੀ ਚੋਈ ਜਾਂਦਾ।
ਹੂੰ, ਤਾਂ ਵੀ ਕੋਈ ਚੱਕਰ ਨਹੀਂ।
ਥਣ ਦੇਖੋ ਜੀ, ਕਿੰਨਾ ਚੰਗਾ ਥਣ।
ਸਹੀ ਗੱਲ, ਮਾਰ ਦੋ ਬਈ ਤਾਂ।
ਦੇਖੋ ਜੀ,
ਚੋਣ ਬੜਾ ਚੰਗਾ ਹਨਾ ਯਾਰ, ਚਵਾਈ ਲੈ ਇੱਕ ਨੰਬਰ ਆ ਬਈ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ।
ਬੜਾ ਚੰਗਾ ਚੋਣ। ਪੈਰ ਨਾ ਹਿਲਾਓ ਜੀ ਜਿੱਥੇ ਖੜ ਜੀ।
ਚੋਣ ਬਹੁਤ ਚੰਗਾ ਕਰਮ ਵਾਲੀ ਗੱਲ ਹੈ, ਕਿਆ ਬਾਤ ਹੈ।
ਲਓ ਜੀ, ਲਓ ਜੀ।
ਚਵਾਈ ਚੁਈ ਪੂਰੀ ਚੰਗੀ ਹੈ, ਇੱਕ ਨੰਬਰ ਆ ਬਈ। ਪਿੱਛੇ ਤੋਂ ਵੀ ਲੇਵਾ ਪੂਰਾ ਫਿਟਿੰਗ ਵਾਲਾ ਹਨਾ।
ਪੂਰਾ ਫਿਟਿੰਗ ਵਾਲਾ ਜੀ।
ਸਹੀ ਗੱਲ ਆ। ਮੁੱਲ ਜਮਾ ਜਾਇਜ਼ ਆ, 38,000 ਬਈ।
ਹਾਂਜੀ, 38,000 ਦੀ ਦੇਣੀ ਹੈ ਜੀ ਬਸ।
ਠੀਕ ਆ ਬਈ। ਅੱਗੇ
ਮੁੱਲ ਆਪਣੇ ਜਮਾ ਜਾਇਜ਼ ਹੋਣਗੇ ਜੀ, ਵਾਧੇ ਘਾਟੇ ਵਾਲਾ ਕੋਈ ਨਹੀਂ ਹੋਣਾ, ਜਿਵੇਂ ਮੁੜ ਕੇ ਆਪਾਂ ਕਹੀਏ ਅੱਗੇ ਨੇ। ਤੇ ਵੇਖ ਕੇ ਅਗਲਾ ਸਭ ਕੁਝ ਲੈ ਕੇ ਜਾਵੇ ਆਪਦਾ ਨਿਰਖ ਪਰਖ ਕੇ, ਕੋਈ ਚੱਕਰ ਨਹੀਂ ਹੈ।
ਅੱਗੇ ਬਈ ਲਾਸਟ ਤੇ। ਇਹ ਕਿਹੜਾ ਸੂਆ ਸੂੰਦੀ ਹੈ ਬਈ?
ਇਹ ਪਹਿਲਾ ਸੂਆ ਸੂੰਦੀ ਬਾਈ ਜੀ।
ਕਿੰਨੇ ਦਿਨ ਲੈਂਦੀ ਹੈ ਬਈ?
ਇਹ ਮਤਲਬ 6-7 ਦਿਨ ਲਊ ਜੀ।
6-7 ਦਿਨ ਲੈਂਦੀ ਹੈ।
ਹਾਂਜੀ, ਪਰ
ਕੀ ਰਿਕਾਰਡ ਆ ਬਈ ਦੁੱਧ ਦਾ?
ਦੁੱਧ ਦੀ ਵੀ ਉਮੀਦ ਹੈਗੀ ਹੈ 17-18 ਕਿਲੋ ਦੀ। ਹਾਂਜੀ, ਦੇਖੋ ਜੀ, ਪੂਰੀਆਂ ਬਰੀਕੀਆਂ ਵਾਲੀ ਹੈ ਬੈੜ।
ਆਰਡਰ ਕਮਾਲ ਆ ਹਨਾ, ਗੁਲਾਬੀ ਥਣ ਲੈ, ਕੱਲਾ ਕੱਲਾ ਥਣ, ਪੂਰੀ ਵਿੱਚੇ ਥਣ, ਢਿੱਲਾਂ ਬਹੁਤ ਪਈਆਂ ਬਈ, ਸਾਰੀਆਂ ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੂਣਾ ਗਾ।
ਢਿੱਲਾਂ ਢੁੱਲਾਂ ਦੇਖੋ ਜੀ, ਲੈ
ਤੋਰ ਦੋ ਬਾਈ ਮਾੜੀ। ਕੱਦ ਬਈ ਫੁੱਲ ਆ ਹਨਾ, ਰੰਗ ਰੂਪ ਚੰਗਾ, ਚੰਗੀ ਆ, ਕੱਚੀ ਕੱਚੀ ਆ ਬਈ, ਦਿਨ ਹਜੇ ਲੈਂਦੀ ਆ।
ਬਾਕੀ ਦੁੱਧ ਵਾਲੀ ਹੈ ਜੀ ਬੈੜ, ਬਰੀਕੀਆਂ ਵਾਲੀ ਹੈਗੀ, ਬਰੀਕੀ ਬਹੁਤ ਆ ਬੈੜ ਤੇ।
ਉਹਦੇ ਨੂੰ ਆਰਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ। ਥਣ ਬਹੁਤ ਚੰਗਾ ਲੱਗਿਆ, ਗੁਲਾਬੀ ਥਣ ਆ, ਕੱਲਾ ਕੱਲਾ ਥਣ ਆ ਬਈ। ਫੇਸ ਵਗੈਰਾ ਵੀ ਕਰਮ ਵਾਲੀ ਦਾ ਚੰਗਾ ਹੈਗਾ ਬਈ।
ਇੱਧਰ ਖੜ ਜਾ।
ਕੀ ਮੁੱਲ ਆ ਬਾਈ ਫਿਰ ਇਹਦਾ?
ਇਹ 52,000 ਦੀ ਦੇ ਦਾਂਗੇ।
ਮਾਨਤਾਨ ਹੋ ਜੂ
ਹਾਂਜੀ, ਮਾਨਤਾਨ ਬਸ ਕਰਨਾ ਹੈ।
52,000 ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਕੱਚੀ ਆ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਜਿਹਾ ਲਾ ਲਿਓ। ਢਿੱਲਾਂ ਢੁੱਲਾਂ ਬਹੁਤ ਪਈਆਂ ਸਾਰੇ।
ਬਾਕੀ ਐ ਪਹਿਲਣ ਦਾ ਬੰਦਾ ਐ ਨਾ ਮੰਨੇ ਵੀ ਖਣੀ ਕੋਈ ਗਰਮ ਸ਼ਰਮ, ਮਤਲਬ ਨਹੀਂ ਜੀ। ਲਓ, ਜਿਵੇਂ ਮਰਜੀ ਬੈਠਾ ਰਹੋ ਜੀ।
ਲੈ ਜਿਵੇਂ ਮਰਜ਼ੀ ਹੱਥ ਲਾਈ ਜਾਣਾ ਨਾ, ਕਹਿੰਦੀ ਕੁਛ ਨਹੀਂ ਲੈ ਕਰਮ ਵਾਲੀ, ਜਿਵੇਂ ਮਰਜ਼ੀ ਹੱਥ ਲਾਈ ਚੱਲ ਬਾਈ, ਕੋਈ ਚੱਕਰ ਹੀ ਨਹੀਂ।
ਲੈ ਪੂਰੀ ਠੰਡੀ ਜੀ ਬੈੜ। ਸ਼ੱਕ ਹੁਣ ਨਹੀਂ ਆਪਾਂ ਚੀਪੇ ਖਿੱਚਣ ਵੇਲੇ ਵਾਲਾ ਕੁੱਟ ਕੇ ਖਿਲਾਰਦੇ ਆਪਾਂ ਜਾਂ ਕੋਈ ਗੱਲ। ਠੰਡੀ ਹੈ ਜੀ ਬੈੜ ਬਾਹਲੀ।
ਸਹੀ ਗੱਲ ਆ, ਠੰਡੀ ਠੁੰਡੀ ਫੁੱਲ।
ਬਾਕੀ ਬਣਨਾ ਬਹੁਤ ਹੈ ਜੀ ਬੈੜ ਨੇ।
ਸਹੀ ਗੱਲ ਆ ਬਾਈ।
ਇਹ ਤਾਂ ਕੱਚੀ ਕਰਕੇ ਆਪਾਂ ਮੁੱਲ ਕਰੀ ਜਾਂਦੇ ਜਿਹੜੇ 5-7 ਦਿਨ ਲੈਂਦੀ ਆ।
ਸਹੀ।
ਬੈੜ ਤਾਂ 62 63 ਹਜ਼ਾਰ ਦੀ ਤਿਆਰ ਹੋਈ।
ਤੇ ਕਿਸੇ ਵੀਰ ਨੂੰ ਬਈ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।